ਬੱਚੇ ਰੱਬ ਰੂਪ ਹੁੰਦੇ ਨੇ, ਮਨ ਦੇ ਸੱਚੇ, ਜੋ ਅੰਦਰ ਹੈ ਉਹੀ ਬਾਹਰ। ਬਥੇਰਾ ਮਾਂ-ਪਿਓ ਜ਼ੋਰ ਲਾਉਂਦੇ ਐ ਵੀ ਜਦੋਂ ਕਿਤੇ ਜਾਣਾ ਹੋਵੇ ਜਾਂ ਕਿਸੇ ਘਰੇ ਆਉਣਾ ਹੋਵੇ, ਆਹ ਨਹੀਂ ਕਰਨਾ, ਇੰਝ ਨਹੀਂ ਕਰਨਾ, ਇੰਝ ਕਰਨਾ, ਸ਼ਰਾਰਤ ਨਹੀਂ ਕਰਨੀ ਤੇ ਹੋਰ ਬਥੇਰਾ ਕੁਝ। ਬਚਪਨ ਬੜਾ ਲਾਪਰਵਾਹ ਹੁੰਦਾ ਹੈ ਤੇ ਹੋਣਾ ਵੀ ਚਾਹੀਦਾ ਹੈ। ਮੈਨੂੰ ਕਦੇ ਉਹ ਮਾਂ-ਬਾਪ ਚੰਗੇ ਨਹੀਂ ਲੱਗਦੇ ਜੋ ਚੱਤੋ-ਪੈਰ ਸੰਖਿਆਵਾਂ ਦਾ ਟੋਕਰਾ ਚੱਕੀ ਨਿਆਣਿਆਂ 'ਤੇ ਭਾਰ ਲੱਦੀ ਜਾਂਦੇ ਰਹਿੰਦੇ ਨੇ। ਕੁਦਰਤ ਨੇ ਹਰ ਇਨਸਾਨ ਆਪਣੇ ਆਪ ਵਰਗਾ ਪੈਦਾ ਕੀਤਾ। ਘੱਟੋ-ਘੱਟ ਬਚਪਨ ਦਾ ਵਿਕਾਸ ਜ਼ਰੂਰ ਬੇਪਰਵਾਹੀ ਵਿੱਚ ਹੋਣ ਦਿੱਤਾ ਜਾਣਾ ਚਾਹੀਦਾ। ਮੇਰੇ ਕੋਲ ਕਲੀਨਿਕ ਵਿੱਚ ਇੱਕ 8-9 ਸਾਲ ਦਾ ਬੱਚਾ ਆਪਣੇ ਮਾਂ-ਬਾਪ ਨਾਲ ਆਇਆ। ਬਾਂਹ ਟੁੱਟਣ ਕਰਕੇ ਪਲਾਸਟਰ ਲੱਗਿਆ ਹੋਣਾ। ਪਲਾਸਟਰ ਉਤਰਨ ਤੋਂ ਬਾਅਦ ਕੂਹਣੀ ਜਾਮ ਹੋ ਗਈ ਸੀ। ਅਕਸਰ ਇਹ ਹੋ ਹੀ ਜਾਂਦਾ ਹੈ, ਪਲਾਸਟਰ ਉਤਰਨ ਤੋਂ ਬਾਅਦ ਸਾਡਾ ਕੰਮ ਸ਼ੁਰੂ ਹੋ ਜਾਂਦਾ ਹੈ। ਵੈਕਸ ਵਗੈਰਾ ਲਾ ਕੇ ਜੋੜ ਨੂੰ ਨਰਮ ਕੀਤਾ ਜਾਂਦਾ ਹੈ, ਫਿਰ ਅਲੱਗ-ਅਲੱਗ ਕਸਰਤਾਂ ਨਾਲ ਜੋੜ ਦੀ ਮੂਵਮੈਂਟ ਸਧਾਰਨ ਵਾਂਗ ਹੋ ਜਾਂਦੀ ਹੈ। ਇਹ ਪ੍ਰੋਸੈਸ ਥੋੜ੍ਹਾ ਜਿਹਾ ਦੁਖਦਾਇਕ ਜ਼ਰੂਰ ਹੁੰਦਾ ਹੈ। ਜਦੋਂ ਖਿਚਾਅ ਵਾਲੀਆਂ ਕਸਰਤਾਂ ਕਰਵਾਈਆਂ ਜਾਂਦੀਆਂ ਹਨ ਤਾਂ ਦਰਦ ਵੀ ਹੁੰਦਾ ਹੈ। ਪਰਿਵਾਰ ਦੇਖਣ ਤੋਂ ਪੜ੍ਹਿਆ ਲਿਖਿਆ ਲੱਗਦਾ ਸੀ, ਪਰ ਉਦੋਂ ਉੱਤੋਂ ਬੋਲਣ ਚਾਲਣ ਦਾ ਢੰਗ ਸੀ ਦੂਜਾ, ਜਿਹੜਾ ਬੋਲਣ ਵੇਲੇ ਫੂਕਾਂ ਜਿਹੀਆਂ ਵੀ ਕੱਢਦੇ ਹੁੰਦੇ ਐ, ਪੰਜਾਬੀ ਵਿੱਚ ਅੰਗਰੇਜ਼ੀ ਰਲਾ ਕੇ, ਪੰਜਾਬੀ ਵੀ ਅੰਗਰੇਜ਼ੀ ਵਾਲੇ ਟੋਨ 'ਚ ਬੋਲਦੇ ਹੁੰਦੇ ਐ, ਉਹ ਟੈਪ ਸੀ। ਨਿਆਣਾ ਵੀ ਵਿਚਾਰਾ ਜਿਵੇਂ ਸਿਖਾਇਆ ਹੋਣਾ, "ਸਤਿ ਸ਼੍ਰੀ ਅਕਾਲ ਅੰਕਲ ਜੀ", ਇੱਦਾਂ ਦੇ ਟੈਪ, ਸ਼ਹਿਰ ਦੇ ਮਹਿੰਗੇ ਸਕੂਲ ਦੀ ਵਰਦੀ ਵਿੱਚ। ਸ਼ੇਕ ਨਾਲ ਨਰਮ ਕਰਨ ਤੋਂ ਬਾਅਦ ਮੈਂ ਕਸਰਤ ਸ਼ੁਰੂ ਕਰਵਾਈ। ਹੌਲੀ-ਹੌਲੀ ਜਿਵੇਂ-ਜਿਵੇਂ ਰੇਂਜ ਵਧਾਉਂਦਾ ਗਿਆ, ਕੁਦਰਤੀ ਗੱਲ ਹੈ ਦਰਦ ਤਾਂ ਹੋਣਾ ਹੀ ਸੀ। ਇੱਕ ਦੋ ਵਾਰ ਤਾਂ ਜਵਾਕ ਨੇ ਕਿਹਾ, "ਅੰਕਲ ਪੇਨ ਹੈ।" ਮੈਂ ਕੁਝ ਕੁ ਸਾਹ ਦਵਾ ਦਿੰਦਾ, ਫੇਰ ਸ਼ੁਰੂ ਕਰ ਦਿੰਦਾ। ਜਦੋਂ ਸਟਰੈਚਿੰਗ ਹਾਲੇ ਸ਼ੁਰੂ ਹੀ ਕੀਤੀ ਸੀ ਤਾਂ ਇੱਕਦਮ ਆਵਾਜ਼ ਆਈ, "ਉਹ ਤੇਰੀ ਭੈਣ ਨੂੰ ਤੇਰੀ ਟੁੱਟੀ ਬਾਂਹ ਦਾ ਪਤਾ ਲੱਗੇ ਕਿੰਨੀ ਪੀੜ ਹੁੰਦੀ ਹੈ। ਮਾਰਤਾ ਓਏ।" ਮਗਰ ਹੀ ਉਹਦੇ ਬਾਪੂ ਦੀ ਆਵਾਜ਼ ਆਈ, "ਬਹਿੰਦਾ ਨਹੀਂ ਟਿਕ ਕੇ, ਜੂਤ ਫਿਰਨਾ ਤੇਰੇ, ਪੀੜ ਤਾਂ ਲੱਗੂਗੀ, ਪਹਿਲਾਂ ਘਰੇ ਟਿਕ ਜਿਆ ਕਰ।" ਸਾਰੀ ਡਿਪਲੋਮੇਸੀ, ਸਿਰਜਿਆ ਪ੍ਰਭਾਵ ਭਾਵ, ਸੋਫਿਸਟੀਕੇਟਡ ਔਰਾ ਅੱਧੇ ਘੰਟੇ 'ਚ ਖਤਮ। ਜਵਾਕ ਦੀ ਮੰਮੀ ਐਂ ਲੱਗੇ ਜਿਵੇਂ ਕਿਸੇ ਸਦਮੇ 'ਚ ਹੋਵੇ, ਬਾਈ ਕੀ ਸਿਖਾਇਆ ਸੀ ਤੇ ਕੀ ਬਣ ਗਿਆ। ਅੱਖਾਂ ਤੋਂ ਲੱਗੇ ਵੀ ਅੱਜ ਪੁੱਤ ਦੇ ਨਾਲ ਬਾਪੂ ਵੀ ਰਗੜਿਆ ਜਾਣਾ। ਇਨਸਾਨ ਆਪਣਾ ਮੂਲ ਕਦੇ ਨਹੀਂ ਭੁੱਲਦਾ, ਖਾਸ ਕਰਕੇ ਜਦੋਂ ਅਸੀਂ ਰਿਐਕਟ ਕਰਦੇ ਹਾਂ, ਮੂਲ ਸੁਭਾਅ ਆਪਣੇ ਆਪ ਹੀ ਬਾਹਰ ਨਿਕਲ ਆਉਂਦਾ। ਸੋ ਐਵੇਂ ਬਣਾਉਟੀ ਪ੍ਰਭਾਵ ਜਿਹਾ ਚਿਹਰਿਆਂ 'ਤੇ ਲੈ ਕੇ ਨਾ ਲੋਕਾਂ ਨੂੰ ਮਿਲੋ ਗਿਲੋ, ਜਿਹੇ ਜਿਹੇ ਹੋ ਉਹ ਰਹੋ, ਜ਼ਿੰਦਗੀ ਦਾ ਸਵਾਦ ਆਵੇਗਾ।